ਚਲੋ ਬਾਈ ਜੀ, ਸੈਲਫ ਮਗਰ ਜੀਪ ਲੱਗ ਗਈ ਆ ਤੇ ਦੋ ਫਾਉਲ ਬਾਈ ਜੀ, ਦੋ ਵਾਰੀ ਛੜੱਪਾ ਮਾਰੂਗਾ ਘੋੜਾ, ਵਿੱਚ ਰਹੂਗਾ, ਤੀਜੀ ਵਾਰੀ ਬਾਹਰ ਹੋ ਜਾਊਗਾ। ਸੋ ਇਹ ਉਹ ਗੁਰੂ ਦੀ ਫੌਜ ਆ। ਕਿਤੇ ਗੱਲ ਚੱਲੀ ਆ ਭਾਈ ਬਚਿੱਤਰ ਸਿੰਘ ਦੀ, ਜਦੋਂ ਮਸਤ ਹਾਥੀ ਦਾ ਮੁਕਾਬਲਾ ਕੀਤਾ। ਅੱਜ ਵੀ ਨੰਦੇੜ ਦੀ ਪਵਿੱਤਰ ਧਰਤੀ ਸ੍ਰੀ ਹਜ਼ੂਰ ਸਾਹਿਬ ਜਦੋਂ ਨਗਰ ਕੀਰਤਨ ਹੁੰਦਾ ਤਾਂ ਉਹ ਜਿੱਥੇ ਘੋੜੇ ਦੇ ਲੋਕ ਕਰਨਾ ਦੀ ਦਿੱਲੀ ਆਪਣੇ ਮਸਤਕ ਨੂੰ ਲਾਉਂਦੇ ਆ। ਅੱਜ ਪਵਿੱਤਰ ਸਥਾਨ ਤਖਤ ਸ੍ਰੀ ਦਰਸ਼ਨ ਸਾਹਿਬ ਗਾਉਣਾ ਗਾਉਣਾ ਹੋ ਗਿਆ ਸੀ। ਐਤਕੀ ਕਈ ਲੱਖ ਰੁਪਏ ਲੈ ਕੇ ਇਸ ਫੇਰ ਤੇ ਫਿਰ ਘੋੜੀ ਲੈ ਕੇ ਆਇਆ ਵਾ, ਘੋੜੀ ਲੈ ਕੇ ਪੂਰੇ ਹੋ ਜਾ ਬਾਈ ਜੀ। ਬਾਈ ਜੀ, ਉਧਰੋਂ ਰਾਂਝਾ ਆਉਂਦਾ ਵਾ, ਇੱਧਰ ਘੋੜੀ ਖੜੀ ਆ। ਕਿਵੇਂ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ। ਇਹ ਅੱਜ ਘੋੜੀ ਲੈ ਕੇ ਆਇਆ ਵਾ ਗੋਗੀ ਲੋਪੋ ਗਵਾੜ ਵਾਲਾ, ਜਗਰਾਵਾਂ ਦੇ ਕੋਲੇ ਪਿੰਡ ਆ ਜਗਰਾਵਾਂ ਦੀ। ਜਿਵੇਂ ਇੱਥੋਂ ਤੱਕ ਸ੍ਰੀ ਦਮਦਮਾ ਸਾਹਿਬ ਦੀ ਵੀਰੋ ਗੱਲ ਜਿੱਥੇ ਵੀ ਹਿੰਦੁਸਤਾਨ 'ਚ ਬੈਠੇ ਆ, ਕਿਸੇ ਵੀ ਕੋਨੇ 'ਚ ਬੈਠੇ ਆ, ਦਮਦਮਾ ਸਾਹਿਬ ਵੀਰੋ ਵੱਡੇ ਮਹੱਲੇ ਦੀ ਗੱਲ ਆ, ਵੱਡੇ ਸਰਦਾਰਾਂ ਦੀ ਗੱਲ ਆ। ਤੇ ਅੱਜ ਲੋਕੋ ਗਵਾੜ ਵਾਲੇ ਗੋਗੀ ਦੀ ਸਾਹਮਣੇ ਘੋੜੀ ਤੁਰੀ ਆ। ਵੱਖ-ਵੱਖ ਯੂਟਿਊਬਰ ਆਏ ਆ, ਉਹਨਾਂ ਦਾ ਬਹੁਤ ਧੰਨਵਾਦ ਆ ਵੀਰੋ। ਸਾਰੇ ਜਿੱਥੇ ਸ੍ਰੀ ਦਮਦਮਾ ਸਾਹਿਬ ਹਾਰਸ ਸੁਸਾਇਟੀ ਵੱਲੋਂ ਬਾਜੀ ਹੋ ਜਾਓ ਸਾਈਡ ਤੇ, ਹੋ ਜਾਓ ਸਾਈਡ ਤੇ। ਕੁੰਡੀਆਂ ਦੇ ਸਿੰਘ ਲੱਗੇ ਹੋਏ ਆ।
ਠੀਕ ਹੈ ਜੀ, ਇੱਧਰ ਆ ਜਾਓ ਜੀ, ਇੱਧਰ ਆਉਣਾ ਇੱਧਰ ਇੱਧਰ
ਸਵਾਦ ਆਉਂਦਾ ਵਾ ਦਿੱਲੀ ਏਅਰਪੋਰਟ ਨੂੰ ਜਦੋਂ ਜਾਂਦੇ ਹੋਈਏ ਨਾ, ਦੇਖਦੇ ਆ ਬਾਈ ਜੀ ਕਿੱਥੇ ਗੱਲ ਜੁੜਦੀ ਆ। ਘੋੜੇ ਦੀ ਜਿਹੜੀ ਬੁਰਕੀ ਆ, ਜਿਹੜੇ ਘੋੜੇ ਪਾਲਕ ਬਾਈ ਜੀ, ਅੱਜ ਤਾਂ ਹਰੇਕ ਘੋੜੇ ਦਾ ਸ਼ੌਕੀਨ ਖੜਾ ਇੱਥੇ। ਬੰਦਾ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ, ਸੱਚੀ ਗੱਲ ਆ ਬਾਈ ਜੀ। ਉਹਨਾਂ ਦੀ ਖਾਦ ਖੁਰਾਕ ਸਹੀ ਹੋਵੇ, ਦਿਮਾਗ ਤੰਦਰੁਸਤ ਹੋਵੇ, ਧੀਆਂ ਪੁੱਤ ਗਹਿਣੇ ਦੇ ਵਿੱਚ ਹੋਣ ਤੇ ਬਾਈ ਜੀ ਸੱਚੀ ਗੱਲ ਆ। ਐ ਗੋਪੀ ਵੀਰ, ਪਹਿਲਾ ਬੰਦਾ ਜਿਵੇਂ ਸੀਗਾ ਉਵੇਂ ਘੋੜਾ ਸੀ, ਆਹ ਬੰਦਾ ਉਵੇਂ ਘੋੜੀ ਆ। ਸੱਚੀ ਗੱਲ ਆ, ਦੇਖਦਾ ਬੰਦਾ ਵੀ ਮੋਰਨੀ ਵਰਗਾ। ਐ ਅੱਛਾ, ਇਹ ਵੀ ਗੱਲ ਇੱਕ ਗੋਪੀ ਵੀਰ, ਜਿਹੋ ਜਿਹੇ ਬੰਦਾ ਕੱਪੜੇ ਪਾਉਣ ਲੱਗ ਪਏ, ਜਿਹੋ ਜਿਹੇ ਮਾਹੌਲ 'ਚ ਰਹਿਣ ਲੱਗ ਪਏ, ਉਹੋ ਜਿਹੇ ਹੀ ਆਪਣੇ ਆਪ ਨੂੰ ਸੁਧਾਰ ਦਿੰਦੇ ਆ। ਇਹ ਵੀਰ ਹੋਣਾ ਦੀ ਬੇਟੀ ਸਾਂਭਦੀ ਆ ਮੁਸਕਾਨ ਸਿੱਧੂ। ਇਹ ਬਾਈ ਜੀ ਸਮੁੰਦਰ ਘੋੜੇ ਦੇ ਮਾਲਕ ਆ। ਇਹ ਚੈਂਪੀਅਨ ਬਣਿਆ, ਪਿਛਲਾ ਇੱਕ ਮੇਲਾ ਹੋਇਆ ਆਹ ਸੀਜ਼ਨ ਦਾ ਅਰੇਵੀਆ ਚਾਲ ਦਾ। ਅੱਜ ਤੋਂ ਬਾਅਦ ਫਿਰ ਵੀਹ ਤਰੀਕ ਨੂੰ ਆ ਬਾਈ ਜੀ ਜਗਰਾਵਾਂ ਦੇ ਕੋਲੇ ਪਾਟੇ ਕੱਪੜੇ ਦਾ ਜਾਣੀ ਸ਼ਹਿਰ ਜਗਰਾਵਾਂ ਏ। ਰੋਸ਼ਨੀ ਜਗਰਾਵਾਂ ਦੀ ਮਸ਼ਹੂਰ ਆ, ਮਾਲਵੇ ਦਾ ਛਪਾਰ ਦਾ ਮੇਲਾ। ਛੋਟੇ ਵੀਰ ਪਿੱਛੇ ਹੋ ਜਾ, ਪਿੱਛੇ ਹੋ ਜਾ ਬਾਈ ਜੀ, ਪਿੱਛੇ ਹੋ ਜਾ, ਪਿੱਛੇ।
ਦੇਖਦੇ ਆ ਬਾਈ ਜੀ ਸਿਮਰਤ ਪਹਿਲਵਾਨ ਅਬਲੂ ਕੋਟਲੋ, ਵੱਡਾ ਨੌਂ ਆ ਵੀਰੋ। ਚੱਲ ਬਾਈ, ਲਾ ਬਾਈ ਜੀ, ਇਹ ਵੀ ਚੈਂਪੀਅਨ ਘੋੜਾ ਚੱਲਿਆ। ਇਹ ਪਿਛਲੇ ਸਾਲ ਸਾਰੇ ਮੇਲਿਆਂ ਦਾ ਜੇਤੂ ਆ, ਦੂਜਾ ਨੰਬਰ ਕੀਤਾ। ਇਹ ਗੋਪੀ ਦੁਰਗਾਪੁਰ ਦਾ, ਇੱਕ ਗੋਪੀ ਮੇਰੇ ਕੋਲੇ ਖੜਾ ਵਾ, ਇਹ ਦੁਰਗਾਪੁਰੀਏ ਗੋਪੀ ਦਾ ਘੋੜਾ ਗਿਆ ਵਾ। ਜਿੱਥੇ ਵੀਰੋ ਗੱਲ ਜੈਸੀ ਬੀ ਦੇ ਪੇਂਡੂ ਦਾ ਘੋੜਾ ਗਿਆ ਵਾ। ਸੋ ਜੱਸੀ ਝਨੇਰ ਵਾਲਾ ਮਲੇਰ ਭਾਰ ਦੇ ਘੋੜੇ ਦਾ ਟਾਈਮ ਦੇਖਦੇ ਆ ਬਾਜੀ ਪੂਰਿਓ, ਆਪਣੇ ਆਪ ਤੇ ਆਪਣੇ ਬੱਚਿਆਂ ਨੂੰ ਬਾਜੀ ਸਾਂਭ ਕੇ ਹੋ ਜਾ ਸਾਈਡ ਤੇ। ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ, ਇਹ ਮੇਲਾ ਪੰਜਾਬ ਦੇ ਮੌਜੂਦਾ ਕੋਚ ਨੇ, ਪ੍ਰਧਾਨ ਨੇ ਵਾਲੀਬਾਲ ਦੇ, ਜਿਹੜੇ ਘੋੜੀ ਤੋਰੀ ਜਾਂਦੇ ਆ, ਕੁਲਦੀਪ ਆੜਤੀਆ, ਨੇੜੇ ਮਲੇਰਕੋਟਲਾ, ਮੰਡੀ ਅਹਿਮਦਗੜ੍ਹ, ਪਿੰਡ ਝਨੇਰ। ਝਨੇਰ ਵਾਲਾ ਕੁਲਦੀਪ ਆਪਣੀ ਘੋੜੀ ਤੇ ਤੁਰਿਆ ਜਾਂਦਾ ਤੇ ਦੇਖਦੇ ਆ ਮੁਕਾਬਲਾ ਕਿੱਥੇ ਆ। ਖੇਡ ਬਾਈ ਜੀ ਪੂਰੀ ਗਰਮ, ਪੂਰੀ ਗਰਮ ਹੋ ਗਈ ਆ ਖੇਡ ਵੀਰੋ। ਇਕੱਠ ਵੱਡਾ ਕਬੱਡੀ ਫੇਰ ਖੜਾ ਰਹਿ, ਖੜਾ ਹੀ ਲੱਗਦਾ ਮੈਨੂੰ, ਮੈਨੂੰ ਲੱਗਦਾ ਉੱਥੇ ਵੀ ਬੋਝ ਹੀ ਲੱਗਦਾ ਹੈ। ਛੜਾਈਆਂ ਆ ਉਮਰ ਤਾਂ ਛੜਾ ਵੀ ਨਹੀਂ ਰਹਿ ਹੁੰਦਾ ਪਝੱਤਰ ਅੱਸੀ ਚ। ਲਓ ਬਾਈ ਜੀ, ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਕੁਲਦੀਪ ਝਨੇਰ ਵਾਲਾ ਸਾਹਮਣੇ ਆਪਣੀ ਘੋੜੀ ਬਾਈ ਜੀ ਹਰਿਆਣੇ ਵਾਲਾ ਨਾ, ਇਹ ਬਾਜ ਕਿੱਥੇ ਦਾ? ਇਹ ਰੁਪਈਆ ਵਾਲਾ। ਬੰਦੇ ਕਿੱਥੋਂ ਦੇ ਆ? ਘੋੜਾ ਬਾਜ ਆ। ਗੋਪੀ ਕਿਹਨੂੰ? ਗੋਪੀ ਦੁਰਗਾਪੁਰ ਜੀ ਦਾ ਘੋੜਾ ਜਿੱਤਿਆ ਹੋਇਆ। ਉਹ ਤੁਹਾਡਾ ਤਾਂ ਰੈਡੀ ਆ, ਇੱਧਰ ਗੋਪੀ ਵੀ ਰੈਡੀ ਆ, ਇੱਧਰ ਗੋਪੀ ਵੀ ਰੈਡੀ ਆ। ਘੋੜਾ ਰੈਡੀ ਤਾਂ ਹਮੇਸ਼ਾ ਹੀ ਰਹਿੰਦਾ ਵਾ। ਚਾਲ ਦਾ ਵੀਹ ਪੱਚੀ ਕਰਮਾ ਅੱਗੇ ਪਿੱਛੇ ਆ। ਦੋਏ ਬਾਈ ਜੀ, ਗੋਪੀ ਦੁਰਗਾਪੁਰ ਇਹ ਘੋੜਾ ਵੇਚਿਆ ਵਾ ਤੇ ਕਿਹਨੇ ਲਿਆ ਵਾ ਅੱਜ ਪਤਾ ਲੱਗ ਜੂਗਾ, ਕਿਉਂਕਿ ਮੰਡੀ ਹੋਈ ਵਪਾਰ ਦੀ ਆ। ਸੋ ਵੱਡਾ ਧੰਨਵਾਦ, ਵੱਡਾ ਸਤਿਕਾਰ ਆ। ਇੱਥੇ ਸੁਲਤਾਨ ਆ ਹਰਜੀਤ ਰੁਪਈਆ ਵਾਲਾ, ਜਿਹੜਾ ਮਹਾਭਾਰਤ ਹੋਇਆ ਸੀ ਨਾ ਮਹਾਭਾਰਤ, ਉਹ ਮਹਾਭਾਰਤ ਜਿਹੜਾ ਆਪਾਂ ਟੀਵੀ ਤੇ ਸੀਰੀਅਲ ਦੇਖਦੇ ਆ ਗੋਪੀ ਵੀਰ, ਉਹਦੇ ਤੇ ਹਰਜੀਤ ਰੁਪਈਆ ਵਾਲੇ ਕੋਲ ਬਹੁਤੇ ਗਏ ਹੋਏ ਸੀਗੇ, ਹਰਜੀਤ ਰੁਪਈਆ ਵਾਲੇ ਕੋਲ। ਤਾਂ ਬਾਈ ਜੀ ਫਿਰ ਗੱਲਾਂ ਖਾਨਦਾਨ ਦੀਆਂ ਆ ਜਾਂਦੀਆਂ ਨੇ। ਜਿਹੜਾ ਖਾਨਦਾਨ ਆ ਨਾ, ਚਾਹੇ ਬੰਦੇ ਦਾ ਚਾਹੇ ਜਾਨਵਰ ਦਾ, ਗੱਲਾਂ ਅੱਗੇ ਵਿਆਹ ਸ਼ਾਦੀਆਂ ਵੀ ਰੁਪਈਏ ਤੇ ਹੋ ਜਾਂਦੀਆਂ ਸੀ, ਸੌਦੇ ਵੀ ਰੁਪਈਏ ਤੇ। ਸੋ ਅਪ ਘੱਟ ਤਾਂ ਨਹੀਂ ਨਿਕਲੀਆਂ, ਹੋਰ ਦੋ ਚਾਰ ਕੱਢ ਦਿੰਦੇ ਆ, ਚੱਠਾ ਸਾਹਿਬ ਨੂੰ ਕਹਿ ਦਿੰਦੇ ਆ। ਇਹ ਬਾਈ ਜੀ ਪਿਆਰ ਦੀਆਂ ਗੱਲਾਂ ਨੇ। ਜਿਹੜਾ ਵੀਰ ਇੱਥੇ ਮੈਨੂੰ ਮਿਲੇ ਆ ਬਾਈ ਜੀ, ਆਪਣੇ ਬੱਚਿਆਂ ਨੂੰ ਲੈ ਕੇ ਆਏ ਆ। ਕਹਿੰਦੇ ਬੰਦਾ ਬਾਈ ਜੀ ਆਪਦੇ ਧੀਆਂ ਪੁੱਤਾਂ ਨੂੰ ਜਦੋਂ ਇੱਥੇ ਲੈ ਕਰਮਜੀਤ ਇੱਕ ਬਾਤ ਧਿਆਨ ਰੱਖੇ ਬਾਈ ਜੀ, ਵਿਕਰਮਜੀਤ ਘੋੜਾ ਕਰਕੇ ਇੱਧਰੋਂ ਜੱਸਾ ਸਲਾਰ ਵਾਲਾ ਆਉਂਦਾ ਵਾ। ਦੇਖਦੇ ਆ ਬਾਈ ਜੀ ਕਿੱਥੇ ਗੱਲ ਜੁੜਦੀ ਆ। ਜੱਸਾ ਸਲਾਰ ਇੰਦਰਜੀਤ ਸਰਪੰਚ ਦਾ ਪੁੱਤ ਆ, ਅਹ ਜਿੱਥੇ ਅਮਰਗੜ੍ਹ ਦੇ ਕੋਲੇ ਨਾਲ ਕਪੂਰ ਪਿੰਡ, ਇਹ ਕਪੂਰ ਪਿੰਡ ਵਾਲਾ ਨਿਹਾਲ ਆ ਜੱਟੂ ਸਿੰਘਿਆਂ ਦੇ ਕੋਲੇ। ਸਾਬੀ ਹੋਣੀ, ਲੋਚੀ ਹੋਣੀ, ਰਮਨ ਸਰਪੰਚ ਲਾਲਪੁਰ। ਇਹ ਘੋੜਾ ਬਾਈ ਜੀ ਟਰਬੋ ਲੈ ਲਿਆ ਗੋਪੀ ਕਹਿੰਦਾ, ਇਹ ਕਿਹਨੂੰ ਵੇਚਦਾ? ਅੱਛਾ, ਹੁਣ ਤੁਸੀਂ ਲੈ ਲਿਆ ਇਹ, ਯਾਨੀ ਦੋ ਬੰਦੇ ਵਿੱਚ ਆਊਟ। ਉਹਦਾ ਘੋੜਾ ਲੋਚੀ ਲੌਲੀ। ਇਹ ਗੱਲ ਜਲੰਧਰ ਦੀ ਆ ਤੇ ਅੱਜ ਗੱਲ ਬਠਿੰਡੇ ਮਾਨਸਾ ਦੀ ਆ। ਖੁਸ਼ੀ ਦੁੱਗਾ ਚੱਲ ਬਾਈ, ਫੱਟੂ ਵਾਲਾ ਬੰਦਾ ਬਾਈ ਜੀ ਡਾਕਟਰ ਆਪ, ਪਰਮਾਤਮਾ ਦੀ ਕਿਰਪਾ, ਵਧੀਆ ਬਰੀਡਰ ਘੋੜੇ ਵੀ ਰੱਖਦਾ ਬਾਈ ਜੀ। ਸਵਾਦ ਵੀ ਤਾਂ ਹੀ ਆ ਜੇ ਘੋੜੇ ਤੇ ਆਪ। ਕੋਈ ਨਾ ਕੋਈ ਨਾ ਡਾਕਟਰ ਸਾਹਿਬ, ਚੱਲੀ ਚੱਲੋ। ਜੇ ਟੀਕਾ ਮਾੜਾ ਮੋਟਾ ਡੁੱਲ ਗਿਆ, ਬਾਕੀ ਹੈਗਾ ਵਾ, ਬਾਕੀ ਹੈਗਾ, ਦੱਬੀ ਚੱਲੋ। ਦੋ ਵਾਰੀ ਡੁੱਲ ਗਿਆ, ਕੋਈ ਨਾ, ਹੈਗਾ ਹੈਗਾ, ਚੱਲਣ ਦੋ, ਚੱਲਣ ਦੋ, ਚੱਲਣ ਦੋ।